ਏਡੀਸੀਪੀ ਟਰੈਫਿਕ ਅਮਨਦੀਪ ਕੌਰ ਵੱਲੋਂ ਸਮੇਤ ਜ਼ੋਨ ਇੰਚਾਰਜਾਂ ਅਤੇ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਹਾਲ ਬਾਜ਼ਾਰ ਦੇ ਅੰਦਰ ਦੁਕਾਨਦਾਰਾਂ ਨਾਲ ਮੀਟਿੰਗ ਕਰਕੇ ਦੁਕਾਨਾਂ ਅੱਗੇ ਅਤੇ ਫੁੱਟਪਾਥ ਤੇ ਰੱਖਿਆ ਸਮਾਨ ਦੁਕਾਨਾਂ ਦੇ ਅੰਦਰ ਰੱਖੇ ਜਾਣ ਦੀ ਹਦਾਇਤ ਕੀਤੀ। ਉਹਨਾਂ ਕਿਹਾ ਕਿ ਜੇਕਰ ਅੱਗੇ ਤੋਂ ਕਿਸੇ ਵੀ ਦੁਕਾਨਦਾਰ ਵੱਲੋਂ ਆਪਣਾ ਸਮਾਨ ਬਾਹਰ ਸੜਕ ਜਾਂ ਫੁੱਟਪਾਥ ਤੇ ਲਗਾਇਆ ਗਿਆ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਐਕਚੁਅਲੀ ਇਹਦੇ ਵਿੱਚ ਚਲੋ ਸਾਡੇ ਗੁਰੂ ਮਹਾਰਾਜ ਦੀ ਕਿਰਪਾ ਵਾ ਕਿ ਜਾਮ ਜਿਹੜੀ ਆ ਉਹਦਾ ਕਾਫੀ ਫਰਕ ਆ। ਕੁਛ ਜਗ੍ਹਾ ਐਵੇਂ ਦੀ ਹੈਗੀਆਂ, ਜਿਵੇਂ ਇਹ ਯੈਲੋ ਲਾਈਨ ਹੈਗੀ ਆ, ਇਹਦੀ ਪਾਰਕਿੰਗ ਦੇ ਅੰਦਰ ਕਾਫੀ ਸਾਰੀਆਂ ਗੱਡੀਆਂ ਜਿਹੜੀਆਂ ਘਰਾਂ ਦੀਆਂ ਜਾਂ ਕੋਈ ਲੋਕ ਜਿਹੜੇ ਟੂ ਵੀਲਰਸ, ਮੋਟਰਸਾਈਕਲ, ਸਕੂਟਰ ਹੋ ਗਏ, ਉਹ ਲਾ ਜਾਂਦੇ ਸੀਗੇ। ਹੁਣ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਨਾਂ ਨੂੰ ਉਹ ਵੀ ਪ੍ਰੋਬਲਮ ਆਉਂਦੀ ਹੈ ਕਿ ਕਿਉਂਕਿ ਇਹਦੇ ਵਿੱਚ ਮਾਰਕੀਟ ਹੈਗੀ ਆ, ਬਹੁਤ ਸਾਰੇ ਕਸਟਮਰ ਆ ਜਿਹੜੇ ਸਾਰਾ ਦਿਨ ਹੀ ਮਤਲਬ ਆਉਂਦੇ ਆ ਚਾਰ ਵਜੇ ਤੱਕ। ਜਿਵੇਂ ਇਹਨਾਂ ਦੱਸਿਆ ਵੀ ਚਾਰ ਵਜੇ ਪਿੰਡਾਂ ਦੇ ਆਉਂਦੇ ਆ, ਚਾਰ ਵਜੇ ਤੋਂ ਬਾਅਦ ਸ਼ਹਿਰ ਦੇ ਜਿਹੜੇ ਲੋਕ ਆ ਉਹ ਆਉਂਦੇ ਆ, ਜਿਹਦੇ ਵਿੱਚ ਪਾਰਕਿੰਗ ਦੀ ਜਗ੍ਹਾ ਨਾ ਹੋਣ ਕਰਕੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ। ਕੁਛ ਜਗ੍ਹਾ ਹੈਗੀਆਂ ਵਾ ਜਿਹੜੀਆਂ ਲੋਕਾਂ ਨੇ ਕੀ ਕਹਿੰਦੇ ਨੇ ਇਨਕਰੋਚਮੈਂਟ ਕੀਤੀ ਹੋਈ ਆ। ਕੱਲ੍ਹ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਅਸੀਂ ਆਵਾਂਗੇ, ਉਹ ਵੀ ਖਾਲੀ ਕਰਾਵਾਂਗੇ। ਬਾਕੀ ਸਵੇਰੇ ਸਾਢੇ ਗਿਆਰਾਂ ਦਾ ਟਾਈਮ ਰੱਖਿਆ ਹੋਇਆ। ਜਿਹੜੀ ਯੈਲੋ ਲਾਈਨ ਦੇ ਅੰਦਰ ਮਤਲਬ ਲੋਕਾਂ ਨੇ ਘਰਾਂ ਵਾਲਿਆਂ ਨੇ ਲਾ ਕੇ ਅਤੇ ਚਲ ਜਾਂਦੇ ਆ, ਗੱਡੀਆਂ ਲਾ ਕੇ ਚਲ ਜਾਂਦੇ ਆ, ਉਹ ਜ਼ਰੂਰ ਉਹਨੂੰ ਧਿਆਨ ਰੱਖਾਂਗੇ ਵੀ ਇਹ ਕਿਹਦੀਆਂ ਗੱਡੀਆਂ ਹੈਗੀਆਂ। ਉਹਨਾਂ ਨੂੰ ਫਿਰ ਬੁਲਾ ਕੇ ਸਾਡੀ ਕੋਸ਼ਿਸ਼ ਹੈਗੀ ਆ ਜਿਹੜੀ ਪਾਰਕਿੰਗ ਵਾਲੀ ਜਗ੍ਹਾ ਇਹਨੂੰ ਖਾਲੀ ਕਰਾਇਆ ਜਾਵੇ ਯੈਲੋ ਲਾਈਨ ਦੇ ਅੰਦਰ ਜਿਹੜੀ ਆ, ਕਿਉਂਕਿ ਬਹੁਤ ਸਾਰੇ ਆ ਲੋਕ, ਕਿਉਂਕਿ ਇਹਨਾਂ ਦੇ ਦੁਕਾਨਾਂ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਐਵੇਂ ਦੇ ਹੈਗੇ ਜਿਹੜੇ ਜਿਹੜੇ ਟੂ ਵੀਲਰਸ 'ਤੇ ਆਉਂਦੇ ਆ ਅਤੇ ਕਸਟਮਰਾਂ ਨੂੰ ਜਿਹੜੀ ਜਗ੍ਹਾ ਨਹੀਂ ਮਿਲਦੀ। ਔਰ ਕੋਸ਼ਿਸ਼ ਕਰਕੇ ਇਹ ਕਿ ਜਿਹੜੀ ਪਿਛਲੇ ਇਹਨਾਂ ਨੇ ਲੋਹਾ ਮਾਰਕੀਟ ਪਿੱਛੇ ਇਹਨਾਂ ਦੇ ਹੈਗੀ ਆ, ਉਹਨੂੰ ਜਿਹੜੀ ਇਨਕਰੋਚਮੈਂਟ ਹੋਈ ਆ ਉਹ ਖਾਲੀ ਕਰਾ ਕੇ ਜਿਹੜੀ ਜ ਜੌਨਸਨ ਮਾਰਕੀਟ ਹੈਗੀ ਹੈ ਜਾਂ ਮੈਡੀਸਨ ਮਾਰਕੀਟ ਜਿਹੜੀ ਕਹਿੰਦੇ ਆ, ਔਰ ਉਹ ਕਹਿੰਦੇ ਕਿ ਉੱਧਰ ਸਾਡੇ ਟੂ ਵੀਲਰਸ ਵਗੈਰਾ ਡੇਢ ਦੋ ਸੌ ਦੇ ਕਰੀਬ ਲੱਗ ਜਾਣਗੇ। ਅਤੇ ਸਾਡੀ ਕੋਸ਼ਿਸ਼ ਹੈਗੀ ਆ, ਮੱਛੀ ਮੰਡੀ ਵੀ ਮਾਰਕੀਟ ਹੈਗੀ ਆ, ਸਾਰੀਆਂ ਕੱਲ੍ਹ ਵੇਖ ਕੇ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਔਰ ਇਹਨਾਂ ਦੀ ਜਿਹੜੀ ਪ੍ਰੋਬਲਮ ਆ ਉਹ ਹੱਲ ਕੀਤੀ ਜਾਊਗੀ।
ਟਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਟਰੈਫਿਕ ਨੂੰ ਜੋ ਕਿ ਸ਼ਹਿਰ ਦੇ ਵਿੱਚ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਹਰ ਜਿਹੜੇ ਜੰਗੀ ਪੱਧਰ ਤੋਂ ਉਪਰਾਲੇ ਕੀਤੇ ਜਾਂਦੇ ਨੇ, ਉਹਦੇ ਸਬੰਧ ਦੇ ਵਿੱਚ ਹੀ ਮੈਡਮ ਏਡੀਸੀਪੀ ਅਮਨਦੀਪ ਕੌਰ ਹੋਰਾਂ ਵੱਲੋਂ ਹਾਲ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਨੇ, ਮਾਰਕੀਟ ਕਮੇਟੀ ਦੇ ਮੈਂਬਰ ਨੇ, ਉਹਨਾਂ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਨਾਂ ਦੀਆਂ ਕੁਝ ਮੁਸ਼ਕਲਾਂ ਨੇ ਉਹ ਸੁਣੀਆਂ ਗਈਆਂ ਟਰੈਫਿਕ ਨੂੰ ਲੈ ਕੇ, ਔਰ ਉਹਨਾਂ ਵੱਲੋਂ ਆਸ਼ਵਾਸਨ ਵੀ ਦਵਾਇਆ ਗਿਆ ਮੈਡਮ ਹੋਰਾਂ ਵੱਲੋਂ ਕਿ ਜਿਹੜੀ ਟਰੈਫਿਕ ਜਿਹੜੀ ਗਲਤ ਤਰੀਕੇ ਨਾਲ ਜਾਂ ਰੋਂਗ ਸਾਈਡ ਤਰੀਕੇ ਨਾਲ ਗੱਡੀਆਂ ਲੱਗਦੀਆਂ ਨੇ, ਭਾਰੀ ਜਾਮ ਜਿਹੜਾ ਲੱਗਦਾ ਹਾਲ ਬਾਜ਼ਾਰ ਦੇ ਅੰਦਰ, ਉਹਨੂੰ ਘਟਾਉਣ ਦੇ ਲਈ ਮੱਛੀ ਮੰਡੀ ਦੀ ਪਾਰਕਿੰਗ ਹੈ, ਹੋਰ ਕੈਰੋ ਜਿਹੜੀ ਮਾਰਕੀਟ ਦੇ ਵਿੱਚ ਜਿਹੜੀ ਪਾਰਕਿੰਗ ਦੀ ਵਿਵਸਥਾ ਲਈ ਹੋ ਰਹੀ ਹੈ, ਉਹ ਬਣਦੀ ਪਈ ਹੈ, ਪਰ ਉਹ ਜਿਹੜਾ ਟਰੈਫਿਕ ਨੂੰ ਹੋਰ ਜਿਹੜਾ ਡਿਵਿਟ ਕੀਤਾ ਜਾਵੇ ਉਹਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਤੇ ਸੋ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਲੋਕ ਇੱਕ ਤਾਂ ਪਹਿਲਾਂ ਆਪਣੀਆਂ ਜਿਹੜੀਆਂ ਗੱਡੀਆਂ ਨੇ ਗਲਤ ਤਰੀਕੇ ਨਾਲ ਲਾਉਣ, ਅਗਰ ਸਾਈਡ ਮਿਲਦੀ ਤਾਂ ਉਹ 'ਚ ਲਗਾਉਣ, ਔਰ ਜਿਹੜੀ ਟਰੈਫਿਕ ਨੂੰ ਜਿਹੜੀ ਪਾਰਕਿੰਗ ਦੇਣ ਦੀ ਗੱਲ ਹੈ ਉਹ ਜਲਦ ਹੋਰ ਖੁੱਲ੍ਹਾ ਥੋੜ੍ਹਾ ਕੀਤਾ ਜਾਏਗਾ, ਹੋਰ ਜਗ੍ਹਾਵਾਂ ਦੇ ਉੱਤੇ ਜਿਹੜੀ ਗੱਡੀਆਂ ਲੱਗਣਗੀਆਂ ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਤੋ ਸਾਡੀ Fastway ਟੀਮ ਵੱਲੋਂ ਵੀ ਬਾਰ-ਬਾਰ ਹਰ ਮੁੱਦੇ ਦੇ ਉੱਤੇ, ਹਰ ਪਹਿਲੂ ਦੇ ਉੱਤੇ ਖਬਰ ਦਿਖਾਈ ਜਾਂਦੀ ਹੈ, ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਤੇ ਸੋ ਲੋਕਾਂ ਨੂੰ ਵੀ ਚਾਹੀਦਾ ਕਿ ਟਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਲੋੜ ਹੈ, ਔਰ ਆਪਣੀਆਂ ਗਲਤ ਗੱਡੀਆਂ ਜਿਹੜੀਆਂ ਹੈਗੀਆਂ ਗਲਤ ਤਰੀਕੇ ਨਾਲ ਨਾ ਲਾਉਣ, ਪਾਰਕਿੰਗ ਦੇ ਵਿੱਚ ਹੀ ਲਾਉਣ, ਜਿੱਥੇ ਜਗ੍ਹਾ ਹੈਗੀ ਹੈ, ਜਿੱਥੇ ਲਾਈਨ ਦੇ ਅੰਦਰ ਹੈ ਉਹਦੇ ਅੰਦਰ ਹੀ ਗੱਡੀ ਲਾਉਣ, ਤਾਂ ਜੋ ਉਹਨਾਂ ਨੂੰ ਵੀ ਕੋਈ ਮੁਸ਼ਕਲ ਨਾ ਆਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।